ਜਿੱਦਾਂ ਲੁਧਿਆਣਾ ਵਾਸੀਆਂ ਨੂੰ ਹਰ ਸਾਲ ਕੁਛ ਨਾ ਕੁਛ ਨਵਾਂ ਦੇਖਣ ਨੂੰ ਮਿਲਦਾ ਹੈ, ਇਸ ਵਿੱਚ ਤੁਹਾਨੂੰ ਇਸ ਸਾਲ ਵੀ London snow city, Niagara fall ਔਰ ਮਰਮੇਡ ਸ਼ੋਅ ਇੱਥੇ ਨਵਾਂ ਦੇਖਣ ਨੂੰ ਮਿਲੂਗਾ। ਤੇ ਨਾਲ ਹੀ ਅਸੀਂ ਅਮਰਨਾਥ ਦੀ ਯਾਤਰਾ ਵੀ ਲੈ ਕੇ ਆਏ ਹਾਂ, ਜਿਹਦਾ ਮਾਡਲ ਲੈ ਕੇ ਆਏ ਹਾਂ, ਜਿਸ ਨੂੰ ਲੋਕਾਂ ਨੂੰ ਆ ਕੇ ਕਿਸੇ ਦੇ ਵੀ ਦਿਲ ਨੂੰ ਠੇਸ ਪਹੁੰਚਾਉਣ ਦੀ ਜਗ੍ਹਾ 'ਤੇ ਅਸੀਂ ਲੋਕਾਂ ਨੂੰ ਆਕਰਸ਼ਿਤ ਕਰਦੇ ਹਾਂ ਤੇ ਲੋਕਾਂ ਨੂੰ ਦੱਸਦੇ ਹਾਂ ਕਿ ਜੋ ਸਾਡਾ ਪੁਰਾਣਾ ਇਤਿਹਾਸ ਹੈ ਜਾਂ ਧਾਰਮਿਕ ਪ੍ਰਸਿੱਧੀਆਂ, ਜੋ ਬਜ਼ੁਰਗ ਜਾਂ ਬੱਚੇ ਉੱਥੇ ਬਾਹਰ ਘੁੰਮਣ ਨਹੀਂ ਜਾ ਸਕਦੇ, ਉਹ ਇੱਥੇ ਆ ਕੇ ਗ੍ਰੇਟ ਦੁਸ਼ਹਿਰਾ ਮੇਲਾ ਦੇ ਵਿੱਚ ਉਸ ਦਾ ਆਨੰਦ ਲੈ ਸਕਦੇ ਨੇ। ਤੇ ਲੋਕਾਂ ਵਾਸਤੇ ਅਸੀਂ ਹੋਰ ਵੀ ਕਈ ਨਵੇਂ ਝੂਲੇ ਲੈ ਕੇ ਆਏ ਹਾਂ, ਜੋ ਤੁਹਾਨੂੰ ਲੁਧਿਆਣਾ ਸ਼ਹਿਰ ਛੱਡੋ, ਪੂਰੇ ਨਾਰਥ ਦੇ ਵਿੱਚ ਕਿਤੇ ਵੀ ਲੱਗੇ ਹੋਏ ਨਹੀਂ ਮਿਲਣਗੇ। ਤੇ ਨਾਲ ਹੀ ਤੁਹਾਨੂੰ ਇੱਥੇ ਲਾਈਟਿੰਗ ਦੇ ਵੀ ਬਹੁਤ ਅੱਛੇ ਅੱਛੇ ਪ੍ਰਬੰਧ ਦੇਖਣ ਨੂੰ ਮਿਲੂਗੇ। ਰਾਤ ਨੂੰ ਡੇਲੀ ਲਾਈਟਿੰਗ ਦਾ ਸ਼ੋਜ਼ ਵੀ ਇੱਥੇ ਦੇਖਣ ਨੂੰ ਮਿਲੂਗਾ, ਜਿਸ ਵਿੱਚ ਕਿ ਕਈ ਨਵੀਆਂ ਤੋਂ ਨਵੀਆਂ ਆਈਟਮਾਂ ਜੋ ਕਿ ਤੁਹਾਨੂੰ ਇੱਥੇ ਗ੍ਰੇਟ ਦੁਸ਼ਹਿਰਾ ਮੇਲਾ ਦੇ ਵਿੱਚ ਆਪਣੇ ਸ਼ਹਿਰ ਦੇ ਸੈਂਟਰ ਦੇ ਵਿੱਚ, ਸ਼ਹਿਰ ਦੇ ਦਿਲ ਦੇ ਵਿੱਚ, ਤੁਹਾਨੂੰ ਇੱਥੇ ਸ਼ਹਿਰ ਦੇ ਬਿਲਕੁਲ ਸੈਂਟਰ ਪੁਆਇੰਟ ਦੇ ਵਿੱਚ ਆ ਕੇ ਤੁਸੀਂ ਆ ਕੇ ਆਨੰਦ ਮਾਣ ਸਕਦੇ ਹੋ, ਜਿਹਦੇ ਨਾਲ ਕਿ ਲੋਕਾਂ ਨੂੰ ਕਿਤੇ ਬਾਹਰ ਜਾਣ ਦੀ ਜ਼ਰੂਰਤ ਨਹੀਂ ਹੈ। ਫੈਸਟੀਵਲ ਸੀਜ਼ਨ ਹੈ, ਤੁਸੀਂ ਆਪਣੇ ਸ਼ਹਿਰ ਦੇ ਵਿੱਚ ਬੈਠ ਕੇ ਆਪਣੇ ਉੱਚ ਆਰਾਮ ਨਾਲ ਜੋ ਵੀ ਇਸ ਚੀਜ਼ ਦਾ ਆਨੰਦ ਲੈ ਸਕਦੇ ਹੋ। ਲੋਕਾਂ ਨੂੰ 100 ਚੀਜ਼ਾਂ ਨੂੰ ਦੇਖਣ ਲਈ ਜੋ ਬਾਹਰ ਜਾਣਾ ਪੈਂਦਾ ਵੀਜ਼ਾ ਲਗਵਾ ਕੇ, 100 ਚੀਜ਼ਾਂ ਕਰਕੇ, ਇੱਥੇ ਤੁਸੀਂ ਆਪਣੇ ਸ਼ਹਿਰ ਦੇ ਵਿੱਚ ਹੀ ਸਾਰੀਆਂ ਚੀਜ਼ਾਂ ਦਾ ਆਨੰਦ ਲੈ ਸਕਦੇ ਹੋ।